ਹਾਂਜੀ, ਸਤਿ ਸ੍ਰੀ ਅਕਾਲ ਭਾਜੀ,
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਆ ਜੀ?
ਠੀਕ ਹੈ ਜੀ, ਠੀਕ ਹੈ, ਵਧੀਆ ਜੀ।
ਪਹਿਲਾਂ ਆਪਣਾ ਜ਼ਿਲ੍ਹਾ ਤੇ ਪਿੰਡ ਦੱਸੋ ਜੀ।
ਜ਼ਿਲ੍ਹਾ ਬਠਿੰਡਾ ਜੀ,
ਪਿੰਡ ਸਾਡਾ ਜੀ ਜ਼ਿਲ੍ਹਾ ਬਠਿੰਡਾ,
ਹਾਂਜੀ,
ਪਿੰਡ ਮੌੜ ਮੰਡੀ ਜੀ।
ਪਿੰਡ ਮੌੜ ਮੰਡੀ ਹੈ, ਮੌੜ ਖੁਰਦ।
ਠੀਕ ਹੈ ਜੀ, ਠੀਕ ਹੈ, ਠੀਕ ਆ। ਨਾਂ ਕੀ ਆ ਜੀ ਆਪਣਾ?
ਜਗਤਾਰ ਸਿੰਘ ਜੀ।
ਠੀਕ ਆ। ਤੇ ਟਰਾਲਾ ਜਿੱਦਾਂ ਦਿਖਾਇਆ ਉਦਾਂ ਦਾ ਹੀ ਆ ਕਿ ਹੈਗਾ ਫਰਕ ਕੋਈ?
ਨਾ ਨਾ, ਉਦਾਂ ਹੀ ਹੈ।
ਠੀਕ ਆ, ਪਸੰਦ ਆ ਗਿਆ?
ਹਾਂ, ਪਸੰਦ ਹੈ।
ਮਾਣ ਤਾਣ ਖੁੱਲਾ ਕਰਤਾ ਕਿ ਨਹੀਂ ਭਾ ਨੇ?
ਨਹੀਂ ਨਹੀਂ, ਕਰਤਾ ਕਰਤਾ ਕਰ।
ਮਾਣ ਤਾਣ ਤਾਂ ਭਾ ਹੁਣ ਹੁਣ ਤਿੰਨ ਜਣੇ ਸੀ, ਤਿੰਨਾਂ ਨੇ ਵਾਰੀ ਵਾਰੀ ਕਰਾਇਆ। ਪਹਿਲਾਂ ਆਪ ਹੀ ਕਿਰਾਇਆ ਛੱਡਿਆ ਤੇ ਫੇਰ ਛਡਾਇਆ।
ਠੀਕ ਠੀਕ ਹੈ।
ਮਾਣ ਤਾਂ ਤਿੰਨਾਂ ਨੇ ਕਿਹਾ ਵੀ ਫੇਰ ਭਾ ਹੋਣੀ ਆਂਦੇ ਵੀ ਐਡੀ ਤੋਂ।
ਉਹ ਅਸੀਂ ਯਾਰ ਉੱਥੇ ਬਾਕੀ ਸਾਡੇ, ਮੈਂ ਕਿਹਾ ਯਾਰ ਪਰੇ ਕਿਉਂ ਮੁੜਦਾ, ਮੈਂ ਕਿਹਾ ਹੁਣ ਛੱਡੋ ਪਰੇ, ਮੈਂ ਕਿਹਾ ਤੁਸੀਂ ਜਾ ਕੇ ਪਰੇ ਜਾਓ।
ਉਹ ਸਾਡਾ ਵੀ ਜਦੋਂ ਹੁਣ ਦੂਰੋਂ ਵੀਰ ਆਇਆ ਹੋਵੇ ਨਾ ਤੇ ਸਾਡਾ ਜੀ ਨਹੀਂ ਕਰਦਾ ਵੀ ਹੁਣ ਮੰਨ ਲਓ ਸਾਡਾ ਗਾਹਕ ਤੇ
ਹੂੰ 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 ਹਾਂ, ਕਾ ਮੰਨ ਲਾ ਹੁਣ ਹਜ਼ਾਰ ਦਾ ਤੇਲ ਬਚਾ ਕੇ ਤਾਂ ਹੁਣ ਆਏ ਮੋਟਰਸਾਈਕਲਾਂ ਦਾ, ਦੁਬਾਰੇ ਫੇਰ ਜੇ ਆਉਣਾ ਪੈ ਜਾਂਦਾ ਫੇਰ ਪੰਗਾ ਪੈ ਜਾਂਦਾ।
ਆਏ ਆ। ਆਏ ਵੀ ਵੀਰ ਹੋਣੀ ਬਠਿੰਡਿਓਂ ਤੇ ਮੋਟਰਸਾਈਕਲਾਂ ਤੇ
ਹਾਂ ਹਾਂ,
ਕਿੰਨੀ ਵਾਟ ਪੈ ਗਈ ਆ?
ਸਵੇਰੇ ਮੇਰੇ ਖਿਆਲ ਚਾਰ ਵਜੇ ਤੁਰੇ ਹੋ।
ਮੇਰੇ ਖਿਆਲ ਪੈ ਗਿਆ ਦੋ ਸੌ ਤੋਂ ਉੱਤੇ, ਚੌਵੀ ਪੱਚੀ ਪੈ ਗਿਆ।
ਉੱਤੇ ਪੈ ਗਿਆ ਜੀ ਚੌਵੀ ਪੱਚੀ ਕਿਲੋਮੀਟਰ।
ਦੋ ਸੌ ਤੋਂ ਉੱਪਰ ਪੈ ਗਿਆ ਹਨਾ। ਠੀਕ ਹੈ, ਠੀਕ ਹੈ।
ਇਹ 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 ਇਹ
ਤੇ ਕਿੰਨੇ ਵਜੇ ਚੱਲੇ ਸੀ?
ਹੈਂ, ਪੰਜ ਵਜੇ।
ਮਲਵਈਆਂ ਦਾ ਸਾਨੂੰ ਮਾਣ ਵੀ ਕਰਨਾ ਪੈਂਦਾ।
ਅਸੀਂ ਪੰਜ ਵਜੇ ਤੁਰੇ ਸੀ ਪਿੰਡੋਂ।
ਪੰਜ ਵਜੇ ਚੱਲੇ ਸੀ। ਠੀਕ ਆ। ਤੇ ਆਹ ਵੇਖੋ ਜੀ, ਟਰਾਲਾ ਆਪਾਂ ਦੇ ਦਿੱਤਾ ਭਾਈਆਂ ਨੂੰ। ਆਹ ਕਰ ਲਓ ਚੈੱਕ, ਟਰਾਲਾ ਉਹੀ ਆ ਜੀ। ਠੀਕ ਆ, ਖੁਸ਼ ਜੇ ਨਾ ਭਾਜੀ ਪੂਰੇ?
ਹਾਂਜੀ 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 ਹਾਂਜੀ।
ਲਓ ਜੀ, ਤੇ
ਆਪਣਾ ਕਿਰਾਏ ਦਾ ਕੰਮ ਭਾਜੀ?
ਹਾਂਜੀ ਹਾਂਜੀ।
ਠੀਕ ਆ।
ਠੀਕ ਆ। ਤੇ ਚੰਗਾ ਭਾਈ, ਸਤਿ ਸ੍ਰੀ ਅਕਾਲ। ਹੈ ਲੈਣਾ ਦੇਣਾ ਦਵੇ ਤੁਹਾਨੂੰ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਤੇ ਠੀਕ ਆ ਭਾਜੀ,
ਨਾ ਨਾ,
ਹਾਂਜੀ ਹਾਂਜੀ ਹਾਂਜੀ।
ਓਕੇ ਜੀ।
ਠੀਕ ਹੈ, ਠੀਕ ਹੈ।
ਵੀਡੀਓ ਕਰ ਦਿਆ ਕਰੋ ਸ਼ੇਅਰ ਜੀ। ਇਹ ਸ਼ੇਅਰ ਕਰਨ ਵਾਲਿਆਂ ਨੂੰ ਆਫਰ ਦੇ ਦਿੰਦੇ ਅਸੀਂ ਆ। ਭਾਜੀ ਉਹਨਾਂ ਨੇ ਸ਼ੇਅਰ ਕੀਤੀ ਸੀ ਵੀਡੀਓ।